ਹਾਂ, ਕੀ ਹੁੰਦਾ? ਬੀਬੀ ਨਹੀਂ ਆਈ? ਜਾ, ਜਾ। ਹਾਂ ਜੀ। ਆਵਾਜ਼ ਮਾਰ ਲਾ, ਆਵਾਜ਼ ਮਾਰ ਲਾ, ਆਵਾਜ਼। ਹਾਂ, ਤੂੰ ਮਾਰ, ਮੈਂ ਮਾਰਦਾ। ਬੀਬੀ ਆ ਜਾ ਬਈ, ਸੱਦੀ ਜਾਂਦੀ ਜੋਈ। ਹਾਂ। ਕਿਹਨੇ? ਕਿਵੇਂ?
ਸਿਲੰਡਰ ਮੁੱਕ ਗਿਆ ਸੀ, ਫੋਨ ਆਈ ਜਾਂਦੀ ਸੀ।
ਹਾਂਜੀ, ਕਿਵੇਂ ਹੋ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਫੇਰ ਚੱਲੇ ਮਾਨਸਾ ਤੇ ਮੈਂ ਪਿੱਛੇ ਬੈਠਾ। ਥਾਂ ਥਾਂ ਤੇ ਦੁੱਧ ਦਾ ਲੰਗਰ ਲੱਗਿਆ। ਅਸੀਂ ਵੀ ਰੁਕੇ, ਮਹਿਕ ਵੀ ਪੀ ਰਿਹਾ। ਸਭ ਰੁਕੇ ਸੀਗੇ ਤੇ ਥਾਂ ਥਾਂ ਤੇ ਬਹੁਤ ਲੰਗਰ ਚੱਲ ਰਿਹਾ ਵੀ ਹਰ ਇੱਕ ਪਿੰਡ 'ਚ।
ਆਉਂਦੇ ਤਲਵੰਡੀ ਜਾ ਕੇ ਆਵਾਂ।
ਅਸੀਂ ਆਏ ਸੀ ਡੇਰੇ ਫੇਰ ਹੀ ਅੱਜ ਤੋਤੇ ਚੜ੍ਹਾਉਣ ਸੁੱਖ ਬਾਬੇ ਦੇ। ਚੜ੍ਹਦੇ ਤੁਹਾਨੂੰ ਅੱਗੇ ਵੀ ਐਤਵਾਰ ਦੇ ਐਤਵਾਰ ਆਉਂਦੇ ਇੱਥੇ, ਤਿੰਨ ਐਤਵਾਰ ਆਉਣਾ ਪੈਂਦਾ। ਜਿਹੜਾ ਬੱਚਾ ਬੋਲਦਾ ਨਹੀਂ, ਬੋਲਣ ਲੱਗ ਪੈਂਦਾ ਜੀ। ਡੇਰਾ। ਬਈ ਵੱਡੇ ਵੱਡੇ ਅਫਸਰ ਆਉਂਦੇ ਆ, ਮਾਨਸਾ ਇਹ ਡੇਰਾ ਤੇ ਭਾਈ ਗੁਰਦਾਸ ਜੀ ਦਾ ਡੇਰਾ ਇਹ। ਉਹ ਵੇਖੋ ਕਰਨਲ ਦੀ ਗੱਡੀ ਖੜ੍ਹੀ ਹੈ, ਕਮਾਂਡਰ ਫੌਜੀਆਂ ਦੀ। ਫਾਇਦਾ ਹੁੰਦਾ ਜਿਹਨੂੰ, ਉਹੀ ਆਉਂਦੇ ਆ। ਸਾਨੂੰ ਤਾਂ ਫਰਕ ਹੈ, ਬੱਚੇ ਦੇ ਵਧੀਆ ਬੋਲਣ ਲੱਗ ਪਏ, ਤੋਤੇ ਚੜ੍ਹਦੇ ਆ ਇੱਥੇ, ਕਲਾਸ ਖੇਡਦੇ, ਸੁੱਖ ਸੁੱਖ ਲੈਂਦਾ ਬੰਦਾ। ਤਿੰਨ ਐਤਵਾਰ ਆਉਣਾ ਪੈਂਦਾ। ਆਹ ਬਹੁਤ ਗੱਡੀਆਂ ਖੜ੍ਹੀਆਂ ਦੇ, ਇਹ ਮੇਲੇ ਵਰਗਾ ਮਾਹੌਲ ਹੈ। ਬਾਕੀ ਸ਼ਰਧਾ ਹੀ ਆਪ, ਹਨਾ, ਜਿਵੇਂ ਕਿਸੇ ਨੂੰ ਚੰਗਾ ਲੱਗੇ। ਇੱਧਰੋਂ ਢਾਹ ਕੇ ਲੰਗਰ ਹਾਲ ਇੱਕ ਹੀ ਕਰੀ ਜਾਂਦੇ ਆ, ਲੰਗਰ ਹਾਲ ਇੱਕ ਹੀ ਕਰੀ ਜਾਂਦੇ ਆ। ਕਮਰੇ ਨਵੇਂ ਬਣਾਉਂਦੇ ਨੇ, ਪੁਰਾਣੇ ਕਮਰੇ ਢਾਈ ਜਾਂਦੇ ਆ ਨਾ। ਐਤਕੀਂ ਤਾਂ ਸਰੋਵਰ ਭਰਿਆ। ਇਹ ਮਹਿਕ ਦਾ ਫੇਵਰੇਟ ਟਰੈਕਟਰ ਹੈ, ਮਹਿਕ ਤੇ ਫੋਟੋ ਜ਼ਰੂਰ ਲਵਾਉਂਦਾ ਹੁੰਦਾ ਆ ਕੇ।
ਅਸੀਂ ਆਉਂਦੇ ਕੋਠੀ ਵੀ ਮੱਥਾ ਟੇਕ ਕੇ ਚੱਲ ਗਏ।
ਅੱਜ ਤਾਂ ਭਾਈ ਗ੍ਰੰਥ ਇਕੱਠ ਵਾਹਵਾ ਹੁੰਦਾ ਨੇ ਐਤਵਾਰ ਨੂੰ।
ਹਾਂ, ਐਤਵਾਰ ਨੂੰ।
ਪਿਛਲੀ ਵਾਰ ਤੁਸੀਂ ਸ਼ਨੀਵਾਰ ਨੂੰ ਆਏ ਸੀ ਨਾ?
ਉਦੋਂ ਤਾਂ ਫਿਰ ਆਹੂੰ ਤਾਂ ਕੀ ਕਹਿੰਦੇ ਆ।
ਖਰਾ ਐਤਵਾਰ ਤੋਂ ਸ਼ਨੀਵਾਰ ਤਾਂ ਆਉਂਦੀ ਹੋਣਗੇ।
ਨਹੀਂ, ਇਹ ਸ਼ਨੀਵਾਰ ਨਹੀਂ ਆਉਂਦੇ, ਉਦੋਂ ਕਹਿੰਦੇ ਸ਼ਨੀਵਾਰ ਨਾ ਆਇਆ ਕਰੋ,
ਲਾਈਟ ਚਲੀ ਜਾਂਦੀ।
ਹਾਂ, ਬਸ ਹੋ ਗਏ ਤਿੰਨ ਵਾਰੀ।
ਹੁਣ ਕੁਛ ਪਾਊਗਾ।
ਹਾਂ, ਤਿੰਨ ਵਾਰੀ ਹੋ ਗਏ ਹੁਣ ਤਾਂ।
ਉਹ ਆਇਆ ਹੈਗਾ, ਫਰਕ ਪੈ ਜੇ ਫਿਰ ਤਾਂ ਕੀ ਆ।
ਹਾਂ।
ਮੈਂ ਤਾਂ ਆਖਿਆ ਮੈਨੂੰ ਬੋਲ ਕੇ ਤਾਂ ਸੁਣਾ ਦੇ।
ਆ ਜਾ ਓਏ।
ਮੈਕੂ।
ਮੈਂ ਕੁਰਿਆ। ਕਿਹਦਾ ਜਵਾਕ?
ਆ ਜਿਹੜਾ ਜਵਾਕ ਆਉਂਦਾ ਹੁੰਦਾ ਅੰਜੂ ਦਾ, ਜਿਹੜਾ ਇੱਥੇ ਫਿਰਦਾ ਸੀਗਾ, ਉਹ ਵਾਲਾ। ਇੰਨਾ ਬੋਲਦਾ ਤਾਂ ਬਾਹਲਾ ਜ਼ਿਆਦਾ ਹੈਗਾ।
ਮੈਂ ਕਿਹਾ ਇਹ ਮੇਰੀ ਭੂਆ ਦਾ ਘਰ ਹੈ।
ਇਹ ਮਹਿਕ ਵੀ ਪਹਿਲਾਂ ਤਾਂ ਬੋਲਦਾ ਬੋਲਦਾ ਸੀ ਜਦੋਂ ਬੋਲਣ
ਹੈ ਮੈਂ ਕਿਹਾ ਇਹ ਮੇਰੀ ਭੂਆ ਦਾ ਘਰ ਹੈ।
ਮੈਂ ਕਿ ਜਾਣਦਾ ਭੂਆ ਨੂੰ ਤਾਂ।
ਨਹੀਂ ਜਾਣਦਾ ਤੇਰੀ ਭੂਆ, ਜਾਣਦਾ ਨੀ ਤੂੰ?
ਵੱਡੀ ਭੂਆ ਨੂੰ ਜਾਣਦਾ ਨਾ।
ਇਹ ਤਾਂ ਵੇਖੀ ਹੋਣੀ ਇਹਨੇ।
ਬੇਬੇ ਨੂੰ।
ਨਾ ਹੋਰ ਬੁਲਾਉਂਗੇ ਕਦੋਂ? ਕਹਿੰਦੇ ਅਸੀਂ ਬੁਲਾਵਾਂਗੇ ਉਦੋਂ ਤੁਹਾਨੂੰ, ਕਿਹੜੇ ਪ੍ਰੋਗਰਾਮ 'ਚ ਬੁਲਾਵਾਂਗੀ?
ਨਾ ਪ੍ਰੋਗਰਾਮ ਤੇ ਕਿਉਂ, ਅਸੀਂ ਰੋਟੀ ਪ੍ਰੋਗਰਾਮ ਮੈਂ ਕਿਹਾ ਵੀ ਤੇ ਬਣਾਵਾਂਗੇ, ਸਾਨੂੰ ਰੋਟੀ ਖਵਾਉਣੀ ਪਊਗੀ ਸਾਨੂੰ। ਤੇ ਰਾਤ ਰੂਤ ਨੂੰ ਬੁਲਾਵਾਂਗੇ ਤੇ ਰਾਤ ਨੂੰ ਖਾਵਾਂਗੇ।
ਮਾਮਾ ਬਾਹਰ ਜਾਂਦਾ ਰਹਿੰਦਾ ਹੁੰਦਾ ਸੀ।
ਹਾਂ, ਚੱਲ ਆ ਜਾ ਪ੍ਰੀਤੀ, ਛੁੱਟੀਆਂ ਹੀ ਆ ਸਾਡੇ ਨਾਲ ਬਹਿ ਜਾ।
ਛੁੱਟੀਆਂ ਤਾਂ ਬਹਿ ਜਾ, ਚੱਲ ਵੜ।
ਹਾਂ।
ਕੀ ਕਰੀਏ, ਡੈਡੀ ਹੋਰ ਜਾਂਦੇ ਨੇ, ਫਿਰ ਔਖਾ ਹੋ ਜਾਂਦਾ ਜੀ।
ਦੋਵਾਂ ਨੂੰ, ਦੋਵੇਂ ਜਵਾਕ ਹੀ ਜਾੜੋ।
ਇਹ ਤਾਂ ਡੈਡੀ ਨਾਲ ਹੀ ਜਾਂਦਾ ਜੀ।
ਅੱਛਾ।
ਮੰਮੀ ਨਾਲ ਹੀ ਜਾਣਾ ਪਊਗਾ।
ਅੱਜ ਤਾਂ ਨਹੀਂ ਜਾਣਾ, ਰਹਿਣਗੇ। ਅੱਜ ਤਾਂ ਇੱਥੇ ਹੀ ਆ, ਚੱਲ ਆ ਜਾ।
ਜੋੜਾਂ ਦੇ ਸ਼ੂ ਭਾਲਦਾ ਇਹ।
ਮੈਂ ਕਹਿੰਦੀ ਉਹ ਡਿਮਾਂਡਾਂ ਵੱਡੀਆਂ ਨੇ।
ਹਾਂ।
ਕਹਿੰਦਾ ਨਾ ਮਾਨੂ ਨੇ ਆਉਣਾ, ਲਵਲੀ ਦੀ ਕੁੜੀ ਨੇ, ਕਹਿੰਦਾ ਮੈਨੂੰ ਬੂਟ ਲੈ ਕੇ ਦੇ। ਮੈਂ ਕਿਹਾ ਵੀ ਤੂੰ ਵੀ ਬੂਟ ਉੱਥੋਂ ਵੱਡੇ ਛੋਟੇ ਆ ਜਾਣਗੇ, ਵੀ ਮੁੜ ਕੇ ਬਦਲੇ ਵੀ ਨਹੀਂ ਜਾਣੇ। ਤੇ ਉਹ ਪੈਸੇ ਮੰਗਾ ਲਾ ਹੁਣ ਵੀ ਵਿਆਹ ਹੁਣ ਤੈਨੂੰ ਇੱਥੋਂ ਬੂਟ ਲੈ ਲੈ ਨਾਲੇ ਕੱਪੜੇ। ਨਾ ਕਹਿੰਦਾ ਪੈਸੇ ਤੇ ਉਹ ਕੱਪੜੇ ਤੇ ਬੂਟ ਤਾਂ ਤੁਹਾਡੇ ਪੈਸੇ ਦੇ ਅੱਡ ਲਊਂਗਾ।
ਅੱਛਾ, ਉੱਥੋਂ ਅਲੱਗ ਹੋਣੇ ਚਾਹੀਦੇ ਨੇ।
ਉੱਥੋਂ ਅਲੱਗ ਹੋਣੇ ਚਾਹੀਦੇ ਆ।
ਚੱਲ ਬਈ, ਮੈਂ ਕਿਹਦੀ ਭੈਣ
ਉਹਨੇ ਰੋਕੇ ਲਵੀ ਨੇ ਲਿਆ ਕੇ ਦਿੱਤੀ ਭੈਣੇ ਇਹਨੂੰ ਗਗਨ
ਹਨਾ, ਕੀਰਤ ਲੈ ਕੇ ਦੇਊਗੀ।
ਉਧਰੋਂ ਮਹਿੰਗੇ ਹੁੰਦੇ ਆ।
ਚਲੋ ਫਿਰ।
ਚਲੋ ਫਿਰ।
ਚੰਗਾ ਵੀ, ਚੱਲਣ ਲੱਗਦੇ ਹੁਣ ਬਠਿੰਡੇ ਨੂੰ। ਹਾਂਜੀ, ਅਸੀਂ ਬਠਿੰਡੇ ਪਹੁੰਚ ਗਏ, ਕੱਪੜੇ ਕੁੱਪੜੇ ਆਪਾਂ ਕੀਤੇ ਚੇਂਜ, ਆਪਾਂ ਜਾਂਦੇ ਹਾਂ ਗਰਾਊਂਡ 'ਚ। ਤੇ ਪਾਪਾ ਨੇ ਉੱਥੇ ਭੂਆ ਕੇ ਬੈੱਡ ਲਾ ਲਿਆ, ਆਪਾਂ ਨੂੰ ਵੀ ਗੋਰੇ ਹਰੇ ਪਹੁੰਚ ਗਏ। ਹੈ ਬੀਬੀ, ਤੇਲ ਕੱਢ ਲਿਆ ਟਰੱਕ ਉਹ ਚੋਂ, ਟਰੱਕ ਚੋਂ। ਆ ਕੇ ਜੇ ਦੱਸਿਆ ਨਹੀਂ ਤੇ ਨਾਲ ਦੀ ਨਾਲ ਫੋਨ ਲਾ ਲਿਆ ਭਾਪੇ ਨੇ। ਤੇਲ ਚੋਰੀ ਭੂਆ ਦੇ ਮੁੰਡੇ ਦੇ ਟਰੱਕ ਚੋਂ। ਹਾਂ ਸਿੰਮੇ, ਕਿਵੇਂ ਆ? ਬਰਗਰ ਲਿਆਂਦੇ ਪਏ ਆ, ਖਾ ਲਾ। ਬਰਗਰ ਲਿਆਂਦੇ ਪਏ ਆ, ਖਾ ਲਾ।
ਅਸੀਂ ਤਾਂ ਪਹਿਲਾਂ ਤਾਂ ਦੇਗ ਉਡੀਕਣ ਨੂੰ ਬੈਠੀਆਂ ਰਹੀਆਂ, ਮੈਂ ਤੇ ਚਰਨਜੀਤ ਤਾਂ ਵੀ ਦੇਗ ਲੈ ਕੇ ਜਾਵਾਂਗੇ। ਜਦੋਂ ਦੇਗ ਨਾ ਲਈ, ਫਿਰ ਸਾਨੂੰ ਆਹ ਸਰੋਪੇ ਮਿਲ ਗਏ। ਸਰੋਪੇ ਲੈ ਕੇ ਅਸੀਂ ਉੱਠਣ ਲੱਗੀਆਂ, ਅਸੀਂ ਕਿਹਾ ਜਾਂਦੀਆਂ। ਸਾਨੂੰ ਆਖਾ ਅਮਨ ਦੀ ਮੰਮੀ, ਉਹ ਜਿਹੜੀ ਆਖ ਪਿਆ ਆਂਟੀ ਦੀ ਭਤੀਜ ਨੂੰ, ਉਹ ਸਾਡੀ ਬਾਂਹ ਫੜ ਕੇ ਲੈ ਕੇ ਗਈ। ਕਹਿੰਦੀ ਅਸੀਂ ਰੋਟੀ ਲੰਗਰ ਖਾਧੇ ਤੋਂ ਬਿਨਾਂ ਜਾਣ ਨਹੀਂ ਦੇਣਾ। ਅਸੀਂ ਕਿਹਾ ਨਹੀਂ, ਅਸੀਂ ਨਹੀਂ ਖਾਣਾ। ਕਹਿੰਦੀ ਨਹੀਂ, ਬਾਹਰ ਚ ਖੜ ਗਈ, ਸਾਨੂੰ ਆਉਣ ਲੱਗਾ, ਫਿਰ ਅਸੀਂ ਲੰਗਰ ਖਾ ਕੇ ਆਏ।
ਹਾਂ, ਜੋਈ ਨੂੰ ਚਾਅ ਚੜ੍ਹ ਗਿਆ, ਪ੍ਰਸ਼ਾਦ ਆ ਗਿਆ। ਜੋਈ, ਦੇਗ ਆ ਗਈ।
ਨਾਲੇ ਅਸੀਂ ਖੀਰ ਖਾ ਕੇ ਆਈਆਂ।
ਦੇਗ ਆ ਗਈ।
ਖੀਰ ਖਾ ਕੇ ਆਈ ਆ।
ਜੋਈ ਨੂੰ ਤਾਂ ਪਾ ਦੇ।
ਪਾ ਤਾ ਇਹਨੂੰ।
ਹਾਂ ਹਾਂ।
ਲੈ ਮੈਂ।
ਚਾਅ ਚੜ੍ਹ ਜਾਂਦਾ ਇਹਨੂੰ ਚਾਅ।
ਨਹੀਂ ਨਹੀਂ, ਇਹ ਤਾਂ ਹੁਣ ਵੰਡਣ ਲੱਗਿਆ, ਉਹ ਤਾਂ ਉੱਥੇ ਲੰਗਰ ਲੱਗਿਆ ਹੋਇਆ ਸੀ, ਉਹ ਤਾਂ ਉੱਥੋਂ ਲੈ ਕੇ ਆਈ।
ਲੰਗਰ ਦਾ ਚਾਅ ਚੜ੍ਹਿਆ ਇਹਨਾਂ ਨੂੰ।
ਮੈਂ ਕਿਹਾ ਉਹ ਗੁਰਦੁਆਰੇ ਨੂੰ ਭੇਜ ਦੇ, ਪੁੱਤ ਵਗ ਜੂਗਾ, ਉਹਦੀ ਮੰਮੀ ਕਹਿ ਕੇ ਗਈ ਸੀ ਗੁਰਦੁਆਰੇ।
ਹਾਂਜੀ, ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ ਜੀ। ਹੁਣ ਬਲੌਗ the and ਕਰਨ ਲੱਗੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।